ਹਾਂਜੀ ਸੰਧੂ ਸਾਹਿਬ, ਅੱਜ ਤੁਹਾਨੂੰ ਨੌਸ਼ਹਿਰਾ ਪੰਨੂੰਆਂ ਮਾਰਕੀਟ ਕਮੇਟੀ ਦੇ ਜਿਹੜੇ ਚੇਅਰਮੈਨ ਨਿਯੁਕਤ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਅਕਾਲ ਪੁਰਖ ਦਾ, ਉਹਨਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਦਾ ਓਟ ਆਸਰਾ ਲੈ ਕੇ ਤੇ ਅਸੀਂ ਇਸ ਜਿਹੜੀ ਰਸਮ ਸੀ ਉਹਨੂੰ ਕਿਵੇਂ ਸ਼ੁਰੂ ਕੀਤਾ ਤੇ ਬਹੁਤ ਕਿਰਪਾ ਹੋਈ ਮਹਾਰਾਜ ਦੀ। ਤੇ ਉਸ ਤੋਂ ਬਾਅਦ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਆ ਅਰਵਿੰਦ ਕੇਜਰੀਵਾਲ ਜੀ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਾਡੇ ਆਪਣੇ ਪੰਜਾਬ ਦੇ ਸਾਡੇ ਸੰਗਠਨ ਦੇ ਜਿਹੜੇ ਮੈਂਬਰ ਨੇ ਅਮਨ ਅਰੋੜਾ ਜੀ ਤੇ ਨਾਲ ਉਹਨਾਂ ਸਾਹਿਬ ਸਾਡੇ ਜਿਹੜੇ ਪ੍ਰਭਾਰੀ ਨੇ ਆਪਣੇ ਅਮਨ ਕਲਸੀ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਕਿਉਂਕਿ ਆਪਣੇ ਜਿੰਨੀ ਵੀ ਸਾਡੀ ਹਾਈ ਕਮਾਂਡ ਆ ਉਹਨਾਂ ਨੇ ਚੋਣ ਕਰਨੀ ਹੁੰਦੀ ਆ। ਤੇ ਉਸ ਤੋਂ ਜ਼ਿਆਦਾ ਮੈਂ ਧੰਨਵਾਦ ਕਰਦਾ ਵਾਂ ਸਾਡੇ ਕੈਬਨਿਟ ਮੰਤਰੀ ਐਮਐਲਏ ਮਨਜਿੰਦਰ ਸਿੰਘ ਲਾਲ ਦੇ ਕੈਬਨਿਟ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਦਾ, ਤੇ ਜਿਨ੍ਹਾਂ ਨੇ ਮੇਰਾ ਇਸ ਮਾਰਕੀਟ ਕਮੇਟੀ ਦੀ ਨਾਂ ਰੱਖਿਆ। ਤੇ ਜਿਵੇਂ ਲਾਲਜੀਤ ਭੁੱਲਰ ਜੀ ਨੇ ਉੱਥੇ ਬੋਲਦਿਆਂ ਦੱਸਿਆ ਕਿ ਇੱਕ ਇਹੋ ਜਿਹੀ ਇਹ ਪਹਿਲੀ ਮਾਰਕੀਟ ਕਮੇਟੀ ਦੀ ਜਿਹੜੀ ਚੇਅਰਮੈਨ ਹੈ ਜਿਹਦੇ ਵਿੱਚ ਹੋਰ ਕੋਈ ਨਾਂ ਨਹੀਂ ਪੇਸ਼, ਇੱਕੋ ਹੀ ਨਾਂ ਰੱਖਿਆ ਤੇ ਜਿਹਦੇ ਸਾਰਿਆਂ ਦੀ ਸਹਿਮਤੀ ਬਣੀ। ਇਸ ਕਰਕੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਡੇ ਜਿੰਨੇ ਵੀ ਇੱਥੇ ਅੱਜ ਆਏ ਆ, ਸਰਪੰਚ ਸਾਹਿਬਾਨ ਆਏ ਆ, ਸਾਡੇ ਆੜ੍ਹਤੀ ਸਾਹਿਬਾਨ ਆਏ ਆ ਔਰ ਸਾਡੇ ਪੱਤਰਕਾਰ ਵੀਰ ਜਿੰਨੇ ਆਏ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਕਿਸ ਤਰ੍ਹਾਂ ਦੀ ਸੇਵਾ ਨਿਭਾਓਗੇ ਤੁਸੀਂ?
ਸੇਵਾ ਇੱਥੇ ਜਿਹੜੀਆਂ ਮੁਸ਼ਕਲਾਂ ਉਹ ਨਾ ਵੇਖਾਂਗੇ ਬਹਿ ਕੇ ਵੀ ਕੀ ਆ, ਕਿਸਾਨਾਂ ਨੂੰ ਕੀ ਮੁਸ਼ਕਲਾਂ ਨੇ, ਆੜ੍ਹਤੀਆਂ ਨੂੰ ਕੀ ਮੁਸ਼ਕਲਾਂ ਨੇ ਤੇ ਮੰਡੀ ਦੀ ਜਿਹੜਾ ਸਾਫ਼ ਸਫਾਈ ਦਾ ਪ੍ਰਬੰਧ ਉਹ ਕਿਹੋ ਜਿਹਾ ਵਾ, ਤੇ ਉਹ ਵੇਖ ਕੇ ਸਾਰਿਆਂ ਨੂੰ ਹੱਲ ਕੀਤਾ ਜਾਊਗਾ।
ਮੰਤਰੀ ਸਾਹਿਬ, ਅੱਜ ਨੌਸ਼ਹਿਰਾ ਪੰਨੂੰਆਂ ਮਾਰਕੀਟ ਕਮੇਟੀ ਚੇਅਰਮੈਨ ਨਿਯੁਕਤ ਕੀਤਾ ਗਿਆ ਵਾ, ਹੋਰ ਵੀ ਨਿਯੁਕਤ ਹੋ ਰਹੇ ਨੇ। ਸਰ, ਕੀ ਕਹਿਣਾ ਚਾਹੋਗੇ ਜਿਹੜੀਆਂ ਅੱਜ ਲੋਕਾਂ ਨੂੰ ਤੁਸੀਂ ਆਪਣਾ ਆਮ ਬੰਦਿਆਂ ਨੂੰ ਦੇ ਰਹੇ ਜੋ ਚੇਅਰਮੈਨੀਆਂ, ਉਹਦੇ ਬਾਰੇ?
ਅੱਜ ਸਾਡੇ ਵੱਡੇ ਵੀਰ ਸਰਦਾਰ ਹਰਜੀਤ ਸਿੰਘ ਸੰਧੂ ਸਾਹਿਬ, ਜਿਹੜੇ ਪਾਰਟੀ ਨਾਲ ਲੰਮਾ ਸਮਾਂ ਜਿਨ੍ਹਾਂ ਨੇ ਮਿਹਨਤ ਕੀਤੀ ਤੇ ਬੜਾ ਇਹਨਾਂ ਨੇ ਸਬਰ ਰੱਖਿਆ, ਨਹੀਂ ਤੇ ਸਰਕਾਰ ਬਣਦੇ ਨਾ ਸਾਰੇ ਬੰਦੇ ਜਿਨ੍ਹਾਂ ਨੇ ਮਿਹਨਤ ਕੀਤੀ ਹੋਵੇ ਉਹ ਕਹਿਣ ਲੱਗ ਪੈਂਦੇ ਆ ਵੀ ਸਾਨੂੰ ਕਿਤੇ ਨਾ ਕਿਤੇ ਐਡਜਸਟ ਕਰੋ, ਸਾਨੂੰ ਕਿਤੇ ਨਾ ਕਿਤੇ ਪੰਜਾਬ 'ਚ ਜਾਂ ਜ਼ਿਲ੍ਹੇ 'ਚ ਕਿਤੇ ਵੀ ਸਾਨੂੰ ਐਡਜਸਟ ਕਰੋ। ਇਹ ਹਰਜੀਤ ਸਿੰਘ ਸੰਧੂ ਸਬਰ ਰੱਖ ਕੇ ਬੈਠੇ ਰਹੇ। ਮਨਜਿੰਦਰ ਸਿੰਘ ਲਾਲਪੁਰਾ ਸਾਡੇ ਤਰਨਤਾਰਨ ਜ਼ਿਲ੍ਹੇ ਦੇ ਪਹਿਲੇ ਬੰਦੇ ਨੇ ਜਿਨ੍ਹਾਂ ਨੇ ਆਪਦੀ ਛੱਤ ਤੇ ਆਮ ਆਦਮੀ ਪਾਰਟੀ ਦਾ ਝੰਡਾ ਲਾਇਆ ਤੇ ਪਾਰਟੀ ਦੀਆਂ ਨੀਤੀਆਂ ਨੂੰ ਘਰ ਘਰ ਪਹੁੰਚਾਇਆ। ਤੇ ਉਹਦੇ ਬਾਅਦ ਸਰਦਾਰ ਹਰਜੀਤ ਸਿੰਘ ਸੰਧੂ ਹੋਣੀ, ਜਿਨ੍ਹਾਂ ਨੇ ਸਰਦਾਰ ਮਨਜਿੰਦਰ ਸਿੰਘ ਲਾਲਪੁਰੇ ਦੇ ਨਾਲ ਹੀ ਉਦੋਂ ਹੀ ਨਾਲ ਹੀ ਪਾਰਟੀ ਦਾ ਕੰਮ ਕਰਨਾ ਸ਼ੁਰੂ ਕਰਤਾ। ਤੇ ਉਹਨਾਂ ਸਮਿਆਂ 'ਚ ਅਕਾਲੀ ਦਲ ਨੇ ਇਹੋ ਜਿਹੀ ਦਹਿਸ਼ਤ ਪਾਈ ਸੀ ਵੀ ਐਂ ਡਰ ਲੱਗਦਾ ਸੀ ਵੀ ਜਿਵੇਂ ਅੱਤਵਾਦ ਦੇ ਦੌਰ ਤੋਂ ਲੋਕਾਂ ਨੂੰ ਡਰ ਲੱਗਦਾ ਨਾ, ਵੇਲੇ ਨਾਲ ਬੱਤੀਆਂ ਬੰਦ ਕਰਕੇ ਘਰੇ ਵੜ ਜਾਂਦੇ। ਤੇ ਅਕਾਲੀ ਦਲ ਨੇ ਜਦੋਂ ਦੁਬਾਰਾ ਸਰਕਾਰ ਰਿਪੀਟ ਹੋਈ ਆ, ਲੋਕਾਂ 'ਚ ਪਰਚਿਆਂ ਦਾ ਦਹਿਸ਼ਤ ਦਾ ਮਾਹੌਲ ਬਣਾਇਆ। ਉਦੋਂ ਇਹ ਬੰਦੇ ਪਾਰਟੀ ਲਈ ਮਿਹਨਤ ਕਰਦੇ ਰਹੇ ਆ। ਤੇ ਵੇਖੋ, ਜਿਹੜਾ ਬੰਦਾ ਮਿਹਨਤ ਕਰੇ ਉਹਦੀ ਮਿਹਨਤ ਦਾ ਮੁੱਲ ਪਾਰਟੀ ਵੀ ਪਾਉਂਦੀ ਆ। ਸ਼੍ਰੀ ਅਰਵਿੰਦ ਕੇਜਰੀਵਾਲ ਸਾਡੇ ਨੈਸ਼ਨਲ ਕਨਵੀਨਰ, ਸਰਦਾਰ ਭਗਵੰਤ ਸਿੰਘ ਮਾਨ ਸਾਡੇ ਮੁੱਖ ਮੰਤਰੀ ਪੰਜਾਬ, ਤੇ ਜਿੰਨਾ ਵੀ ਸਾਡਾ ਪਾਰਟੀ ਦਾ ਸੰਗਠਨ ਆ, ਉਹਨਾਂ ਸਾਰਿਆਂ ਨੇ ਵੇਖੋ ਸਾਡਾ ਭਰਾ ਹੀਰਾ ਆ, ਉਹਨਾਂ ਨੇ ਵਾਕਈ ਇਹਨਾਂ ਦਾ ਮੁੱਲ ਪਾਇਆ ਸਰਦਾਰ ਹਰਜੀਤ ਸਿੰਘ ਸੰਧੂ ਦਾ। ਤੇ ਆਮ ਆਦਮੀ ਪਾਰਟੀ ਆ ਜਿਹਨੇ ਆਮ ਘਰਾਂ ਚੋਂ ਚੇਅਰਮੈਨ, ਸਰਪੰਚ, ਐਮਐਲਏ, ਮੰਤਰੀ, ਮੁੱਖ ਮੰਤਰੀ ਦੇ ਰੈਂਕਾਂ ਤੱਕ ਪਹੁੰਚਾਤਾ। ਨਹੀਂ ਤੇ ਅਕਾਲੀ ਦਲ, ਕਾਂਗਰਸ ਤੇ ਬੀਜੇਪੀ ਉਹ ਪਾਰਟੀਆਂ ਜਿਹਦੇ ਵਿੱਚ ਜੇ ਇੱਕ ਪਿੰਡ ਦੀ ਗੱਲ ਕਰੀਏ ਤੇ ਅਕਾਲੀ ਦਲ ਨੇ ਇੱਕ ਪਰਿਵਾਰ ਚੁਣਿਆ ਹੁੰਦਾ ਸੀ ਤੇ ਜੇ ਕਾਂਗਰਸ ਵੇਖ ਲਈਏ ਤੇ ਕਾਂਗਰਸ ਨੇ ਇੱਕ ਪਰਿਵਾਰ ਚੁਣਿਆ ਹੁੰਦਾ ਸੀ। ਪਹਿਲਾਂ ਦਾਦਾ, ਮੁੜ ਕੇ ਮੁੰਡਾ, ਮੁੜ ਕੇ ਪੋਤਰਾ, ਮੁੜ ਕੇ ਪੜੋਤਰਾ, ਉਹ ਪਰਿਵਾਰ ਹੀ ਵਾਰ-ਵਾਰ ਤੁਰੇ ਆਉਂਦੇ ਹੁੰਦੇ ਸੀ। ਇਹ ਤੇ ਆਮ ਆਦਮੀ ਪਾਰਟੀ 'ਚ ਮੈਨੂੰ ਉਮੀਦ ਵੀ 95-97% ਨਵੇਂ ਮੁੰਡੇ ਕੁੜੀਆਂ ਜਿਹੜੇ ਆ ਪੋਲੀਟੀਕਲ ਰੈਂਕਾਂ ਦੇ ਉੱਤੇ ਆਏ ਆ ਤੇ ਸਾਰਿਆਂ ਨੂੰ ਸ਼ੌਂਕ ਹੈ ਕੰਮ ਕਰਨ ਦਾ ਤੇ ਬੜੇ ਸ਼ੌਂਕ ਦੇ ਨਾਲ ਮਿਹਨਤ ਕਰਨਗੇ। ਦੇਖੋ, ਆੜ੍ਹਤੀਆਂ ਨੂੰ ਜੇ ਕੋਈ ਬਾਰਦਾਨੇ ਦੀ ਸਮੱਸਿਆ ਆਊ ਜਾਂ ਕੋਈ ਪਰਚੇਜ ਦੀ ਸਮੱਸਿਆ ਆਊ, ਸਰਦਾਰ ਹਰਜੀਤ ਸਿੰਘ ਸੰਧੂ ਹੋਣੀ ਬਾਰਦਾਨਾ ਜਾਂ ਪਰਚੇਜ ਘੱਟ ਪੈਂਦੀ ਆ, ਸੰਬੰਧਿਤ ਅਫਸਰਾਂ ਨੂੰ ਕਹਿ ਕੇ ਪਰਚੇਜ ਪਾਉਣਗੇ। ਜੇ ਸਾਫ਼ ਸਫਾਈ ਦੀ ਕੋਈ ਮੁਸ਼ਕਲ ਆਊ ਤੇ ਜਿਹੜੇ ਸਾਡੇ ਮਾਰਕੀਟ ਕਮੇਟੀ ਦੇ ਅਧਿਕਾਰੀ ਆ, ਕਿਉਂਕਿ ਫੰਡ ਆਉਂਦੇ ਆ ਵਾਧੂ ਮਾਰਕੀਟ ਕਮੇਟੀ ਦੇ ਵਿੱਚ, ਸਾਫ਼ ਸਫਾਈ ਲਈ, ਛਾਂ ਦਾ ਪ੍ਰਬੰਧ ਕਰਨ ਲਈ, ਪੀਣ ਵਾਲੇ ਪਾਣੀ ਲਈ, ਕਿਸਾਨਾਂ ਨੇ ਆਉਣਾ, ਮਜ਼ਦੂਰਾਂ ਨੇ ਆਉਣਾ, ਆੜ੍ਹਤੀਆਂ ਨੇ ਇੱਥੇ ਕੰਮ ਕਰਨਾ, ਇਹ ਸਾਰੇ ਵਰਗਾਂ ਦਾ ਧਿਆਨ ਰੱਖਣਗੇ ਕਿਉਂਕਿ ਖੁਦ ਵੀ ਕਿਸਾਨੀ ਕਰਦੇ ਆ। ਜਿਹੜਾ ਬੰਦਾ ਖੁਦ ਕਿਸਾਨੀ ਕਰਦਾ ਹੋਵੇ ਉਹਨੂੰ ਪਤਾ ਹੁੰਦਾ ਕਿਸਾਨਾਂ ਦੀਆਂ, ਆੜ੍ਹਤੀਆਂ ਦੀਆਂ, ਮਜ਼ਦੂਰਾਂ ਦੀਆਂ ਕੀ ਮੁਸ਼ਕਲਾਂ ਨੇ। ਮਜ਼ਦੂਰ ਵੀ ਸਾਡੇ ਭਰਾ ਨੇ, ਉਹਨਾਂ ਵੀ ਇੱਥੋਂ 6 ਮਹੀਨਿਆਂ ਬਾਅਦ ਆਪਦਾ ਕੰਮ ਕਰਕੇ ਆਪਦੇ ਪਰਿਵਾਰ ਪਾਲਣੇ ਹੁੰਦੇ ਆ। ਜੇ ਕੋਈ ਉਹਨਾਂ ਨਾਲ ਕੋਈ ਉਨੀਕੀ ਕਰਦਾ ਹੋਊ, ਉਹਨਾਂ ਨੂੰ ਵੀ ਨਿਆਂ ਦਿਵਾਉਣਗੇ। ਜੇ ਕੋਈ ਕਿਸਾਨ ਨਾਲ ਕੋਈ ਉਨੀਕੀ ਹੋਊਗੀ, ਕੋਈ ਘੱਟ ਰੇਟ ਤੇ ਕੋਈ ਜਿੰਸ ਕਿਸੇ ਦੀ ਵਿਕਦੀ ਆ, ਉਹਨੂੰ ਵੀ ਇਹ ਨਿਆਂ ਦਿਵਾਉਣਗੇ। ਬਾਕੀ ਕਈ ਵਾਰ ਹੁੰਦਾ, ਕਈ ਵਾਰ ਆੜ੍ਹਤੀਆਂ ਨਾਲ ਵੀ ਕਈ ਲੋੜਾਂ ਹੁੰਦੀਆਂ ਸੰਬੰਧਿਤ, ਉਹ ਵੀ ਇਹ ਪੂਰੀਆਂ ਕਰਨਗੇ। ਵਧੀਆ ਇਨਸਾਨ ਨੇ, ਮਿਹਨਤੀ, ਤੇ ਮਿਹਨਤੀ ਇਨਸਾਨ ਹੋਣ ਦੇ ਨਾਤੇ ਚੰਗੇ ਇਨਸਾਨ ਵੀ ਨੇ, ਮਿਹਨਤੀ ਵੀ ਨੇ, ਚੰਗੇ ਵੀ ਨੇ ਤੇ ਲੋਕਾਂ ਦਾ ਵਧੀਆ ਕੰਮਕਾਰ ਕਰਨਗੇ, ਲੋਕਾਂ ਦਾ ਸਮਰਥਨ ਕਰਨਗੇ।
ਭੁੱਲਰ ਸਾਹਿਬ, ਜਿਹੜੇ ਬਾਕੀ ਜਿਵੇਂ ਟਕਸਾਲੀ ਜਿਹੜੇ ਜੁੜੇ ਨੇ ਨਾਲ ਲੰਮੇ ਸਮੇਂ ਤੋਂ, ਅਜੇ ਤੱਕ ਜਿਨ੍ਹਾਂ ਨੂੰ ਕੋਈ ਅਹੁਦਾ ਨਹੀਂ ਮਿਲਿਆ, ਕੀ ਭਰੋਸਾ ਦਵਾਉਂਦੇ ਪਾਰਟੀ ਵੱਲੋਂ ਬੋਲਦੇ ਹੋਏ?
ਵੇਖੋ, ਜਿਹੜੇ ਆਮ ਆਦਮੀ ਪਾਰਟੀ ਨਾਲ ਵਰਕਰ ਜੁੜੇ ਆ ਨਾ, ਕੋਈ ਰੈਂਕਾਂ ਨੂੰ ਤੇ ਅਹੁਦਿਆਂ ਨੂੰ ਨਹੀਂ ਜੁੜੇ। ਬਾਕੀ ਪਾਰਟੀ ਜਿਹੜੀ ਆ, ਜਿਹੜੇ ਬੰਦੇ ਰਹਿ ਗਏ ਆ, ਸਾਡੀਆਂ ਭੈਣਾਂ, ਸਾਡੇ ਭਰਾ, ਉਹਨਾਂ ਨੂੰ ਚੰਗੇ ਥਾਂ ਤੇ ਐਡਜਸਟ ਕਰਨਗੇ। ਹੁਣ ਹਰਜੀਤ ਸਿੰਘ ਸੰਧੂ ਹੋਣੀ ਆ, ਇਹ ਸਭ ਤੋਂ ਪਹਿਲਾਂ ਦੇ ਤੁਰੇ ਆ ਤੇ ਰੈਂਕ ਇਹਨਾਂ ਨੂੰ 3 ਸਾਲ ਬਾਅਦ ਮਿਲਿਆ, ਪਰ ਫਿਰ ਵੀ ਇਹਨਾਂ ਨੇ ਨਹੀਂ ਕਦੀ ਵੀ ਗੱਲ ਕੀਤੀ ਵੀ ਮੈਨੂੰ ਆਹ ਚਾਹੀਦਾ, ਉਹ ਚਾਹੀਦਾ। ਮੁੱਲ ਪੈ ਹੀ ਗਿਆ, ਸਬਰ ਦਾ ਫਲ ਮਿੱਠਾ ਹੁੰਦਾ। ਜਿਹੜੇ ਭੈਣ ਭਰਾ ਰਹਿ ਗਏ ਆ, ਇਹ ਵੇਖੋ, ਇਹ ਆਮ ਆਦਮੀ ਪਾਰਟੀ ਆ ਵੀ ਆਪਾਂ ਰੈਂਕ ਮੰਗਣ ਜੋਗੇ ਵੀ ਹੋ ਗਏ ਆ। ਨਹੀਂ ਤੇ ਅਕਾਲੀ ਦਲ ਕਾਂਗਰਸ ਤੇ ਸਿਰਫ ਆਪਾਂ ਵੋਟ ਪਾਉਣ ਜੋਗੇ ਹਾਂ, ਸਾਰੇ ਹੀ ਆਪਾਂ ਵੋਟ ਪਾ ਦਿੰਦੇ ਹਾਂ। ਕਦੀ ਕਿਸੇ ਨੇ ਪੁੱਛਿਆ ਹੀ ਵੀ ਇਹ ਕਿਹੜਾ ਰੈਂਕ ਕਿਹਨੂੰ ਮਿਲਣਾ ਤੇ ਕਿਹੜਾ ਰੈਂਕ ਕਿਹਨੂੰ ਮਿਲਣਾ? ਇਹ ਤੇ ਆਮ ਆਦਮੀ ਪਾਰਟੀ ਆ ਜਿਹਨੇ ਆਮ ਘਰਾਂ ਦੇ ਮੁੰਡੇ ਕੁੜੀਆਂ ਨੂੰ ਰੈਂਕ ਲੈਣ ਜੋਗੇ ਵੀ ਕਰਤਾ ਤੇ ਚੰਗੇ ਥਾਂ ਤੇ ਐਡਜਸਟ ਹੋਣਗੇ।
ਸਰ, ਇਹ ਭੁੱਲਰ ਸਾਹਿਬ, ਤੁਸੀਂ ਟਰਾਂਸਪੋਰਟ ਮੰਤਰੀ ਜੋ, ਪਰ ਵੇਖਣ ਨੂੰ ਮਿਲਦਾ ਵਾ ਕਿ ਜਦੋਂ ਲੋਡਿੰਗ ਦਾ ਆਉਂਦਾ ਟਾਈਮ, ਲੋਡਿੰਗ ਨਹੀਂ ਹੁੰਦੀ ਮੰਡੀਆਂ ਵਿੱਚ, ਕਣਕ ਜਾਂ ਝੋਨਾ ਇਹ ਰੁਲਦਾ ਹੀ ਰਹਿੰਦਾ ਵਾ। ਇਹਦੇ ਵਾਸਤੇ ਤੁਹਾਡਾ ਕੀ ਉਪਰਾਲਾ ਹੋਵੇਗਾ?
ਗੱਲ ਇਹ ਆ, ਜਦੋਂ ਪਹਿਲੇ ਸਮੇਂ ਸੀ ਉਦੋਂ ਆਪਾਂ ਹੱਥੀਂ ਵਾਢੀ ਕਰਦੇ ਹਾਂ, ਮਸ਼ੀਨਾਂ ਨਾਲ ਆਪਾਂ ਕਣਕ ਕੱਢਣੀ, ਉਹ ਜਿੰਨੀ ਜਿੰਨੀ ਕਣਕ ਆਉਣੀ ਨਾਲੋਂ ਨਾਲ ਤੁਲਦੀ ਜਾਣੀ। ਹੁਣ ਹੋ ਗਿਆ ਮਸ਼ੀਨੀ ਯੁੱਗ, ਕੰਬਾਈਨਾਂ ਚੱਲ ਪੈਂਦੀਆਂ। ਮੈਨੂੰ ਉਮੀਦ ਆ ਵੀ 8-7 ਦਿਨਾਂ 'ਚ ਸਾਰੀ ਕਣਕ ਵੱਢ ਕੇ ਖੇਤਾਂ 'ਚੋਂ ਮੰਡੀ 'ਚ ਆ ਜਾਂਦੀ ਆ। ਉਹ ਫਿਰ ਇੰਨਾ ਅਨਾਜ ਸਾਂਭਣ ਤੇ ਟਾਈਮ ਤੇ ਲੱਗਣਾ ਹੀ, ਉਹਦੇ 'ਚ ਨਾ ਤੇ ਸਰਕਾਰ ਕੱਲੀ ਸਾਰਾ ਕੁਝ ਕਰ ਸਕਦੀ ਆ, ਨਾ ਕਿਸਾਨ ਕੱਲਾ ਸਾਰਾ ਕੁਝ ਕਰ ਸਕਦਾ ਤੇ ਨਾ ਕੋਈ ਆੜ੍ਹਤੀਆ। ਬਾਕੀ ਇੰਨਾ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੇ ਬੜੇ ਵਧੀਆ ਢੰਗ ਨਾਲ ਬੋਰੀਆਂ ਮਿਲਦੀਆਂ, ਬਾਰਦਾਨਾ ਮਿਲਦਾ ਆ, ਪੇਮੈਂਟਾਂ 24 ਘੰਟਿਆਂ 'ਚ ਪੈ ਜਾਂਦੀਆਂ, ਲਿਫਟਿੰਗ ਵੀ ਨਾਲੋਂ ਨਾਲ ਹੋਣ ਲੱਗ ਪੈਂਦੀ ਆ। ਹੁਣ ਤੇ 22 ਤੋਂ ਬਾਅਦ ਇਹੋ ਜਿਹੇ ਸੀਜ਼ਨ ਲੱਗੇ ਆ, ਕਿਸਾਨ ਦੀ ਫਸਲ ਮੰਡੀ 'ਚ ਆਈ ਆ, ਟਰਾਲੀ 'ਚੋਂ ਲੱਥੀ ਆ, ਪੱਖਾ ਲੱਗਾ, ਬੋਰੀਆਂ 'ਚ ਪਈ, ਨਾਲ ਹੀ ਟਰੱਕ ਤੇ ਲੋਡ ਹੋ ਗਈ ਆ।
ਇੱਕ ਟਰਾਂਸਪੋਰਟਰ ਮੰਤਰੀ ਸਾਹਿਬ ਦੱਸਿਓ ਵੀ ਟਰਾਂਸਪੋਰਟਰ ਰੋਂਦੇ ਆ,
ਟਰਾਲੀਆਂ ਵਾਲੇ ਕੰਮ ਚੱਕ ਲੈਂਦੇ ਆ, ਉਹ ਕੀ ਚੱਕਰ?
ਵੇਖੋ, ਗੱਲ ਇਹ ਆ, ਜਦੋਂ ਸੀਜ਼ਨ ਦੇ ਵਿੱਚ ਜ਼ਿਆਦਾ ਮੰਡੀ 'ਚ ਅਨਾਜ ਆ ਜਾਂਦਾ ਨਾ, ਉਦੋਂ ਕਈ ਵਾਰ ਟਰਾਂਸਪੋਰਟਰ ਆਪ ਹੀ ਟਰਾਲੀਆਂ ਲਾ ਲੈਂਦੇ ਆ, ਉਹਨਾਂ ਦੇ ਆਪਦੇ ਭਾਈਬੰਦਾਂ ਦੀਆਂ ਟਰਾਲੀਆਂ ਹੁੰਦੀਆਂ। ਉਹਦੇ 'ਚ ਆਪਾਂ ਨੂੰ ਇਹ ਹੁੰਦਾ ਵੀ ਜਿਹੜੀ ਜਿੰਸ ਆਈ ਆ, ਜੇ ਮੀਂਹ ਮੂੰਹ ਪੈ ਗਿਆ, ਬੋਰੀਆਂ ਨਾ ਗਲ ਜਾਣ, ਧੁੱਪ ਪਈ, ਅਨਾਜ ਨਾ ਖਰਾਬ ਹੋ ਜੇ। ਆੜ੍ਹਤੀਏ ਨੂੰ ਵੀ ਹੁੰਦਾ ਵੀ ਜੇ ਸ਼ਾਰਟੇਜ ਪੈ ਗਈ ਤੇ ਮੈਂ ਜ਼ਿੰਮੇਵਾਰ ਬਣ ਜਾਣਾ। ਉਹਦਾ ਕਰਕੇ ਸੀਜ਼ਨ ਦੇ ਵਿੱਚ ਚੱਲਣਾ ਅੰਡਰਲੋਡ ਹੁੰਦਾ, ਅੰਡਰਲੋਡ ਯਾਰ ਜੇ ਕੋਈ ਚੱਲੇ ਤੇ ਅਨਾਜ ਆਪਾਂ ਸਾਂਭਣਾ, ਅਨਾਜ ਸਾਂਭਿਆ ਜਾਣਾ ਚਾਹੀਦਾ।
ਜੀ ਲਾਲਪੁਰਾ ਸਾਹਿਬ, ਅੱਜ ਔਰ ਕੀ ਕਹਿਣਾ ਚਾਹੋਗੇ ਜੀ?
ਸਭ ਤੋਂ ਪਹਿਲਾਂ ਮੈਂ ਸਰਦਾਰ ਹਰਜੀਤ ਸਿੰਘ ਸੰਧੂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ ਦਿੰਦਾ ਕਿ ਉਹਨਾਂ ਨੇ ਅੱਜ ਇਹ ਜਿਹੜਾ ਚੇਅਰਮੈਨੀ ਦਾ ਅਹੁਦਾ ਹੈ ਉਹਨੂੰ ਸੰਭਾਲਿਆ, ਤੇ ਨਾਲ ਹੀ ਇਹਨਾਂ ਤੋਂ ਇਹ ਆਸ ਕਰਦਾ ਕਿ ਕਿਸਾਨਾਂ ਨੂੰ ਕੋਈ ਵੀ ਇਸ ਮੰਡੀ ਦੇ ਵਿੱਚ, ਚਾਹੇ ਉਹ ਬੋਲੀ ਨੂੰ ਲੈ ਕੇ, ਚਾਹੇ ਉਹ ਸਾਫ਼ ਸਫਾਈ ਨੂੰ ਲੈ ਕੇ, ਚਾਹੇ ਉਹ ਹੋਰ ਵੀ ਜੋ ਵੀ ਇਸ ਮਾਰਕੀਟ ਕਮੇਟੀ ਨਾਲ ਕੰਮ ਜੁੜੇ ਨੇ, ਚਾਹੇ ਸੜਕਾਂ ਬਣਾਉਣ ਦਾ ਕੰਮ ਹੋਵੇ, ਕਿਸੇ ਵੀ ਕਿਸਮ ਦੀ ਕੋਈ ਮੁਸ਼ਕਲ ਨਹੀਂ ਆਊਗੀ। ਤੇ ਮੈਂ ਲਾਲਜੀਤ ਸਿੰਘ ਭੁੱਲਰ ਜੀ ਦਾ ਵੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਹਰਜੀਤ ਸਿੰਘ ਸੰਧੂ ਦਾ ਨਾਂ ਜਿਹੜਾ ਵਾ ਉੱਤੇ ਮੋਹਰ ਲਾਈ ਤੇ ਇੱਕ ਮਿਹਨਤੀ ਬੰਦੇ ਨੂੰ ਅੱਜ ਜਿਹੜੀ ਕੁਰਸੀ ਹੈ ਜਿਹੜੀ ਚੇਅਰਮੈਨੀ ਦਿੱਤੀ। ਤੇ ਜਿਸ ਢੰਗ ਨਾਲ ਇਹਨਾਂ ਨੇ 10 ਸਾਲ ਪਾਰਟੀ ਲਈ, 11 ਸਾਲ ਸੇਵਾ ਕੀਤੀ ਹੈ ਤੇ ਉਸੇ ਹੀ ਢੰਗ ਨਾਲ ਇਹ ਹੁਣ ਦਿਲੋਂ ਇਸ ਕੁਰਸੀ ਤੇ ਬਹਿ ਕੇ ਇਸ ਕੁਰਸੀ ਦਾ ਜਿਹੜਾ ਮਾਣ ਰੱਖਦੇ ਹੋਏ ਲੋਕਾਂ ਦੀ ਸੇਵਾ ਕਰਨਗੇ।
ਐਮਐਲਏ ਸਾਹਿਬ, ਜਿਵੇਂ ਹੁਣ ਸ਼ੈੱਡ ਦੀਆਂ ਪ੍ਰੋਬਲਮ ਹੋਣ, ਮੰਡੀਆਂ ਦੇ ਨਵੀਨੀਕਰਨ ਦੇ ਲਈ ਪੱਟੀ ਹਲਕਾ ਤੇ ਖਡੂਰ ਸਾਹਿਬ ਹਲਕਾ ਕਿਵੇਂ ਕੰਮ ਕਰੇਗਾ?
ਆਪਾਂ ਜਿਵੇਂ ਸ਼ੈੱਡ ਜਿਹੜੇ ਆ ਉਹ ਬਣਾਵਾਂਗੇ, ਜਿੱਥੇ ਕੋਈ ਫੜ ਕੱਚੇ ਨੇ ਉਹਨਾਂ ਨੂੰ ਪੱਕੇ ਕਰਾਂਗੇ, ਜਿੱਥੇ ਕੋਈ ਪੀਣ ਵਾਲੇ ਪਾਣੀ ਦਾ ਪ੍ਰਬੰਧ ਨਹੀਂ ਹੈਗਾ ਉੱਥੇ ਪੀਣ ਵਾਲੇ ਪਾਣੀ ਦਾ ਪ੍ਰਬੰਧ ਕਰਾਂਗੇ, ਜਿੱਥੇ ਕੋਈ ਕਿਸਾਨਾਂ ਲਈ ਬੈਠਣ ਦਾ ਕੋਈ ਪ੍ਰਬੰਧ ਨਹੀਂ ਹੈਗਾ ਧੁੱਪ ਛਾਂ ਦੇ ਵਿੱਚ, ਉਹ ਸਾਰਾ ਆਪਾਂ ਜਿਹੜਾ ਉਹ ਕਰਨੀ ਸਰਕਾਰ ਜਿਹੜੀ ਆ ਉਹ ਜ਼ਿੰਮੇਵਾਰ ਹੁੰਦੀ ਹੈ, ਉਹਦੀ ਡਿਊਟੀ ਹੁੰਦੀ ਹੈ ਤੇ ਉਹ ਅਸੀਂ ਜ਼ਰੂਰ।